ਆਜੋ ਆਜੋ, ਛੇਤੀ ਆਓ। ਲਾ ਦੋ, ਲਾ ਦੋ, ਲਾ ਦੋ। ਬਾਅਦ ਨੂੰ ਘਰ ਤੱਕ ਛੱਡ ਕੇ।
ਮੋਬਾਈਲ ਆ ਗਿਆ।
ਬਸ ਕਰ ਲੋ ਪੈਕ। ਬਸ, ਬਸ, ਬਸ। ਲਾਡੀ ਗਿਆ, ਲਾਡੀ ਪੂਰੀ ਦਾ ਸਮਾਨ ਹੈਗਾ?
ਨਹੀਂ ਜੀ, ਇਹ ਮੰਮੀ ਦਾ ਦੱਸਦਾ ਜੀ ਆਪਣੀ ਦਾ ਇਹ।
ਨਹੀਂ, ਤੁਸੀਂ ਬਿੱਲ ਬੁੱਲ ਨਹੀਂ ਲੈਂਦੇ?
ਲਈ ਜਾਂਦਾ ਜੀ, ਇਹ ਕਹਿੰਦਾ ਮੰਮੀ ਮੇਰੀ ਬਿਮਾਰ ਹੈ ਜੀ।
ਅੱਛਾ।
ਦਾਖਲ ਹੈ, ਦਾਖਲ ਕਰਾਉਣਾ ਜੀ, ਕਹਿੰਦਾ ਉਹਨੂੰ ਖੂਨ ਦੀ ਟੱਟੀਆਂ ਲੱਗੀਆਂ ਵਾ ਜੀ।
ਇਹ ਤੁਹਾਨੂੰ ਜਾਣਦਾ ਹੈ?
ਨਹੀਂ ਜੀ, ਜਾਣਦਾ ਨਹੀਂ।
ਹਾਂ, ਫਿਰ ਕੋਈ ਵੀ ਏਦਾਂ ਆਵੇ, ਤੁਸੀਂ ਸੋਨਾ ਲੈ ਲੈਂਦੇ?
ਨਹੀਂ ਲੈਂਦੇ। ਇਹਨੂੰ ਵੀ ਆਧਾਰ ਕਾਰਡ ਦਿਓ, ਕਹਿੰਦਾ ਹੈ ਨਹੀਂ ਹੈਗਾ। ਮੈਂ ਕਿਹਾ ਵੀ ਪੈਸੇ ਨਹੀਂ ਮਿਲਣੇ ਤੈਨੂੰ ਹੈਗੇ, ਆਧਾਰ ਕਾਰਡ ਦਊਂਗਾ ਤਾਂ ਮਿਲਣੇ ਜੀ।
ਤੇ ਤੁਸੀਂ ਵੀ ਸੋਨਾ ਇੰਨਾ ਮਹਿੰਗਾ ਸਸਤੇ 'ਚ ਰੱਖ ਲਿਆ।
ਪਛਾਣ ਨਹੀਂ ਆਈ ਵੀ ਜਿੱਦਾਂ ਉਹ ਮੰਦਿਰ ਦਾ ਇੱਕ ਸਮਾਨ ਤਾਂ ਅਲੱਗ ਹੁੰਦਾ ਜੀ।
ਨਹੀਂ ਜੀ।
ਤੁਸੀਂ ਪਹਿਲਾਂ ਵੀ ਸਮਾਨ ਖਰੀਦ ਚੁੱਕੇ ਆ ਜਾਂ ਤਾਂ ਪਹਿਲਾਂ ਵੀ ਹੋਰ ਪਾਸੇ ਵੀ ਸਮਾਨ ਖਰੀਦਿਆ
ਸਮਾਨ ਸੀ, ਇਹਨੇ 20000 ਚ ਦੇਤਾ, ਤੁਸੀਂ 20000 ਚ ਸੌਦਾ ਕੀਤਾ।
2.5 ਲੱਖ ਵਾਲਾ ਸਮਾਨ 20000 ਚ ਦੇਤਾ।
ਨਹੀਂ ਜੀ, ਨਹੀਂ, ਹਾਰ ਨਹੀਂ ਤੇ ਜੀ। ਇੱਕ ਹੀ ਦਾ ਚੌਂਕੀ ਨਾਲ ਟਿੱਕੋ ਨੱਥ ਦੀ ਜੀ ਛੋਟੀ।
ਠੀਕ ਠੀਕ। ਭਾਜੀ, ਫੋਟੋ ਕਰ ਲਈ। ਚੋਰੀ ਕੀਤੀ ਤੀ? ਹੋਰ ਕਿੱਥੇ ਕਿੱਥੇ ਚੋਰੀ ਕੀਤੀ?
ਬਲੈੜੀ ਕੀਤੀ ਜੀ।
ਪਹਿਲਾਂ ਮੰਦਰਾਂ 'ਚ ਚੋਰੀ ਹੋਰ ਕੀਤੀ?
ਨਹੀਂ, ਮੰਦਰਾਂ 'ਚ ਕੀਤੀ ਪਹਿਲੇ ਜੀ।
ਕਿਵੇਂ ਧਿਆਨ ਚ ਆਇਆ ਮੰਦਿਰ 'ਚ ਚੋਰੀ ਕਰਨੀ ਹੈ?
ਮੇਰੀ ਫੋਟੋ ਆਈ ਸੀ ਜੀ।
ਕਿਹਦੀ?
ਮੇਰੀ ਸਰ।
ਨਹੀਂ, ਚੋਰੀ ਕਰਨ ਦਾ ਕਿਆ ਸੋਚਿਆ ਜੀ, ਮੰਦਿਰ 'ਚ ਹੀ ਚੋਰੀ ਕਰਨੀ?
ਨਹੀਂ ਸਰ। ਸਰ ਜੀ, ਮੇਰੇ ਨਾਲ ਇੱਕ ਹੋਰ ਵੀ ਆ ਜੀ, ਉਹ ਵੀ ਨਾਲ ਹੈ ਤੇ ਮੰਦਰਾਂ 'ਚ ਹੀ ਜਾਂਦੇ ਆ ਜੀ।
ਅੱਛਾ।
ਇਹ ਜੁਐਲਰ ਹੈ ਜੀ।
23 ਤਰੀਕ ਦੀ ਸ਼ਾਮ ਨੂੰ ਇੱਕ ਇਨਸੀਡੈਂਟ ਜਿਹੜਾ ਹੈਗਾ, ਜ਼ੁਲਫਾ ਮਾਤਾ ਮੰਦਿਰ ਜਿਹੜਾ ਹੈਗਾ ਨੰਗਲ ਦੇ ਏਰੀਏ ਵਿੱਚ, ਉੱਥੇ ਹੋਇਆ ਸੀਗਾ, ਜਿਹਦੇ ਵਿੱਚ ਕੁਝ ਚੋਰਾਂ ਨੇ ਜਿਹੜੀ ਮਾਤਾ ਦੀ ਮੂਰਤੀ ਹੈਗੀ ਹੈ, ਉਹ ਤੋਂ ਕੁਝ ਜਿਹੜੇ ਸੋਨੇ ਦੇ ਗਹਿਣੇ ਸੀਗੇ, ਉਹ ਉਤਾਰ ਲਏ ਸੀਗੇ, ਚੋਰੀ ਕਰ ਲਏ ਸੀਗੇ। ਉਹਦੇ ਰਿਗਾਰਡਿੰਗ ਜਿਹੜਾ ਹੈਗਾ ਸਾਡੀ ਥਾਣੇ ਦੀ ਟੀਮ ਨੇ, CIA ਦੀ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਔਰ ਜਿਹੜਾ ਪਹਿਲਾ ਦੋਸ਼ੀ ਸੀਗਾ, ਜਿਹਦਾ ਨਾਂ ਹੈਗਾ ਸਿਮਰਨਪਾਲ ਸਿੰਘ ਉਰਫ ਬਾਨਾ, ਇਹ ਜਿਹੜਾ ਹੈਗਾ ਪਹਿਲੇ 24 ਘੰਟਿਆਂ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਉਹਦੀ ਪੁੱਛਗਿੱਛ ਤੇ ਜਿਹੜਾ ਹੈਗਾ ਅੱਜ ਇੱਕ ਜੂਲਰ ਜਿਹੜਾ ਹੈਗਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਦਾ ਨਾਂ ਰਣਵੀਰ ਸਿੰਘ ਉਰਫ ਬੱਟੀ ਹੈਗਾ। ਇਹ 'ਤੇ ਪਹਿਲਾਂ ਵੀ ਜਿਹੜਾ ਹੈਗਾ ਸਟੋਲਨ ਪ੍ਰਾਪਰਟੀ ਨੂੰ ਖਰੀਦਣ ਦਾ ਪਰਚਾ ਹੈ 2012 ਦਾ। ਉਹਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਜਿਹੜਾ ਸਾਡਾ ਮਾਲ ਮੁਕੱਦਮਾ ਸੀਗਾ, ਜਿਹੜੇ ਚੋਰੀ ਦੇ ਸਮਾਨ ਸੀਗੇ, ਗਹਿਣੇ, ਉਹ ਬਰਾਮਦ ਕਰ ਲਏ ਗਏ ਨੇ। ਇਹਨਾਂ ਦੀ ਪੁੱਛਗਿੱਛ ਤੋਂ ਇਹ ਕਲੀਅਰ ਹੋਇਆ ਹੈਗਾ ਕਿ ਇਹਦੇ ਨਾਲ ਦੋ ਹੋਰ ਬੰਦੇ ਸੀਗੇ, ਜਿਹਦੇ ਵਿੱਚ ਇੱਕ ਬੰਦਾ ਹੈਗਾ ਗੁਰਦੀਪ ਸਿੰਘ ਉਰਫ ਸੋਨੂ, ਜਿੱਤੇ ਪਹਿਲਾਂ ਵੀ ਚਾਰ ਪਰਚੇ ਚੋਰੀ ਦੇ ਔਰ ਆਰਮਸ ਐਕਟ ਤੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਜਸਵਿੰਦਰ ਸਿੰਘ ਉਰਫ ਜੱਸੀ ਇੱਕ ਮੁੰਡਾ ਹੈਗਾ, ਜਿਹੜਾ ਕਿ ਇਹਨਾਂ ਦੇ ਨਾਲ ਸ਼ਾਮਲ ਸੀਗਾ। ਇਹਨਾਂ ਦੋਨਾਂ ਦੀ ਜਿਹੜੀ ਹੈਗੇ ਨੇ ਅਰੈਸਟ ਦੇ ਰਿਗਾਰਡਿੰਗ ਰੇਡ ਸਾਡੀ ਕੰਟੀਨਿਊਡ ਹੈਗੀਆਂ ਨੇ, ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਔਰ ਚੂੰਕਿ ਮਾਮਲਾ ਕਾਫੀ ਸੰਜੀਦਾ ਸੀਗਾ, ਦਿਨ ਵਿੱਚ ਜਿਹੜਾ ਹੈਗਾ ਇਹ ਚੋਰੀ ਹੋਈ ਸੀਗੀ। ਪਹਿਲਾਂ ਵੀ ਆਪਾਂ ਜਿਹੜਾ ਹੈ ਰਿਲੀਜੀਅਸ ਇੰਸਟੀਟਿਊਸ਼ਨਸ ਦੇ ਨਾਲ ਆਪਾਂ ਰਾਬਤਾ ਕਾਇਮ ਕਰਦੇ ਰਹੇ ਹਾਂ ਔਰ ਉਹਨਾਂ ਨੂੰ ਬਰੀਫ ਕਰਦੇ ਰਹੇ ਹਾਂ ਕਿ ਜਿੱਥੇ ਵੀ ਇਹੋ ਜਿਹਾ ਕੋਈ ਆਪਣਾ ਸੈਂਸਿਟਿਵ ਹੈਗਾ, ਉੱਥੇ ਆਪਾਂ ਸਾਂਭ ਸੰਭਾਲ ਕਰੀਏ, ਕੈਮਰੇ ਲਗਾਈਏ ਔਰ ਜ਼ਰੂਰ ਜਿਹੜਾ ਹੈਗਾ 24 ਘੰਟੇ ਕੋਈ ਨਾ ਕੋਈ ਉੱਥੇ ਨਿਗਰਾਨੀ ਕਰੇ। ਇਹਨਾਂ ਵੱਲੋਂ ਵੀ ਜਿਹੜੇ ਹੈਗੇ ਪੁਜਾਰੀ 24 ਘੰਟੇ ਵਾਸਤੇ ਲਗਾਏ ਗਏ ਸੀਗੇ, ਬਟ ਕੁਝ ਕੰਮ ਕਰਕੇ ਜਿਹੜੇ ਪੁਜਾਰੀ ਸੀਗੇ ਉਹ ਕਿਤੇ ਪਾਸੇ ਗਏ ਸੀਗੇ ਔਰ ਉਸ ਟਾਈਮ ਦਾ ਫਾਇਦਾ ਉਠਾ ਕਰਕੇ ਇਹ ਬੰਦਿਆਂ ਨੇ ਉੱਥੇ ਚੋਰੀ ਕੀਤੀ ਸੀਗੀ। ਜਾਂ ਕਾਫੀ ਚੰਗਾ ਕੰਮ ਕਰਦਿਆਂ ਹੋਇਆਂ ਸਾਡੀ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਔਰ ਜਿਹੜਾ ਚੋਰੀ ਹੋਈ ਸੀ ਉਹਨੂੰ ਜਿਹੜਾ ਹੈਗਾ ਉਹਦੀ ਰਿਕਵਰੀ ਵੀ ਹੋ ਗਈ ਹੈ। ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਤੋਂ ਪਤਾ ਲੱਗਾ ਕਿ ਕਾਫੀ ਹੋਰ ਵੀ ਚੋਰੀਆਂ ਇਹਨਾਂ ਨੇ ਜਿਹੜਾ ਹੈ ਨੰਗਲ, ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਔਰ ਰੋਪੜ ਦੇ ਏਰੀਏ 'ਚ ਕੀਤੀਆਂ ਨੇ, ਜਿਨ੍ਹਾਂ ਦੇ ਬਾਰੇ ਹੁਣ ਰਿਮਾਂਡ ਇਹਨਾਂ ਦਾ ਹਾਸਿਲ ਕੀਤਾ ਗਿਆ ਹੈ ਔਰ ਅੱਗੇ ਪੁੱਛਗਿੱਛ ਕਰਕੇ ਜਿਹੜਾ ਹੈਗਾ ਬਰਾਮਦਗੀਆਂ ਕਰਾਈਆਂ ਜਾਣਗੀਆਂ। 2 ਦਿਨ ਦਾ ਪੁਲਿਸ ਰਿਮਾਂਡ ਸਾਨੂੰ ਮਿਲ ਗਿਆ ਹੈਗਾ। ਅੱਗੇ ਫਿਰ ਜਦੋਂ ਕੁਝ ਰਿਕਵਰੀਜ਼ ਹੁੰਦੀਆਂ ਨੇ, ਉਸ ਬੇਸ ਤੇ ਆਪਾਂ ਹੋਰ ਵੀ ਪੁਲਿਸ ਰਿਮਾਂਡ ਜਿਹੜਾ ਇਹਨਾਂ ਦਾ ਮੰਗਾਂਗੇ।
ਸਰ, ਗ੍ਰਿਫਤਾਰੀ ਤੋਂ ਬਾਅਦ?
ਦੇਖੋ ਜੀ, ਹਜੇ ਪੁੱਛਗਿੱਛ ਜਿਹੜੀ ਹੈਗੀ ਹੈ ਹੁਣ ਬਿਠਾ ਕਰਕੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਕੀਤੀ ਜਾਊਗੀ। ਸਾਡਾ ਮੇਨ ਮਕਸਦ ਇਨੀਸ਼ੀਅਲ ਇਹ ਹੁੰਦਾ ਹੈਗਾ ਕਿ ਜਿਹੜਾ ਵੀ ਬੰਦਾ ਅਰੈਸਟ ਕੀਤਾ ਗਿਆ ਹੈਗਾ ਉਹ ਜੈਨੂਇਨ ਹੈ ਜਾਂ ਨਹੀਂ ਹੈ, ਤੇ ਚੂੰਕਿ ਮਾਲ ਮੁਕੱਦਮਾ ਬਰਾਮਦ ਹੋ ਗਿਆ ਹੈਗਾ ਤਾਂ ਉਸ ਚੀਜ਼ ਦੇ ਨਾਲ ਸਾਡੀ ਕਲੈਰਿਟੀ ਹੋ ਜਾਂਦੀ ਹੈ ਕਿ ਹਾਂ, these are the real culprit। ਔਰ ਉਸ ਤੋਂ ਬਾਅਦ ਹੁਣ ਜਿਹੜਾ ਹੈਗਾ ਫਰਦਰ ਇਨਵੈਸਟੀਗੇਸ਼ਨ ਵਿੱਚ ਆਪਾਂ ਇਹਨਾਂ ਨੂੰ ਪੁੱਛਗਿੱਛ ਕਰਕੇ ਕਿ ਇਹਨਾਂ ਨੇ ਕੋਈ ਰੈਕੀ ਕੀਤੀ ਸੀਗੀ ਕੋਈ, ਕਿਉਂਕਿ ਰਹਿਣ ਵਾਲੇ ਉੱਥੋਂ ਦੇ ਏਰੀਏ ਦੇ ਹੀ ਹੈਗੇ ਨੇ ਤੇ ਹੋ ਸਕਦਾ ਉੱਥੇ ਕਾਫੀ ਵਾਰੀ ਆਏ ਵੀ ਗਏ ਵੀ ਹੋਣ, ਤੇ ਉਹ ਸਾਰੀਆਂ ਗੱਲਾਂ ਆਪਾਂ ਜਿਹੜੀ ਹੈਗੇ ਨੇ ਤਫਤੀਸ਼ ਦੌਰਾਨ ਚੈੱਕ ਕਰਾਂਗੇ ਔਰ ਹੋਰ ਕਿਹੜੇ-ਕਿਹੜੇ ਮਾਮਲਿਆਂ 'ਚ ਸ਼ਾਮਿਲ ਹੈਗੇ ਨੇ ਉਹ ਵੀ ਆਪਾਂ ਜਿਹੜਾ ਹੈਗਾ ਉਹ ਵਰਕਆਊਟ ਕਰਾਂਗੇ।
ਕਿੰਨੇ ਦਾ?
ਜਿਹੜਾ ਸਾਡੇ ਕੋਲ ਪਰਚਾ ਦਰਜ ਕਰਾਇਆ ਗਿਆ ਹੈਗਾ 107 ਨੰਬਰ, ਉਹਦੇ ਵਿੱਚ ਜਿਹੜੇ ਮੈਨੇਜਮੈਂਟ ਨੇ 2.5 ਲੱਖ ਦਾ ਦੱਸਿਆ ਸੀਗਾ ਕਿ ਜਿਹੜਾ ਸੋਨੇ ਜਵਾਹਰ ਜਿਹੜੇ ਹੈਗੇ ਨੇ ਉਹ ਚੋਰੀ ਹੋਏ ਸੀਗੇ ਔਰ ਜਿਹੜਾ ਇਹਨਾਂ ਨੇ ਵੇਚਿਆ ਸੀਗਾ ਉਹ 20,000 ਰੁਪਏ 'ਚ ਵੇਚਿਆ ਸੀਗਾ। ਬਾਕੀ ਹੋਰ ਫਰਦਰ ਇਨਵੈਸਟੀਗੇਸ਼ਨ ਵਿੱਚ ਗੱਲਾਂ ਕਲੀਅਰ ਹੋਣਗੀਆਂ ਕਿ ਐਗਜ਼ੈਕਟਲੀ ਹੋਰ ਕਿਹੜੇ-ਕਿਹੜੇ ਬੰਦੇ ਇਹਨਾਂ ਦੇ ਨਾਲ ਸ਼ਾਮਲ ਹੈਗੇ ਨੇ, ਕੋਈ ਹੋਰ ਵੀ ਜੂਲਰਸ ਹੈਗੇ ਨੇ ਜਿਹੜੇ ਕਿ ਇਹ ਇਹਨਾਂ ਦੇ ਕੋਲੋਂ ਚੋਰੀ ਦਾ ਸਮਾਨ ਖਰੀਦਦੇ ਹੈਗੇ ਨੇ। ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਆਪਾਂ ਉਹ ਫਰਦਰ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ। ਹੋਲੇ ਮੁਹੱਲੇ ਦੌਰਾਨ ਜਿਹੜਾ ਮੋਟਰਸਾਈਕਲ ਦੀਆਂ ਚੋਰੀਆਂ ਇਹਨੇ ਮੰਨੀਆਂ ਹੈਗੀਆਂ ਨੇ, ਕੁਝ ਨੰਗਲ ਦੇ ਏਰੀਏ ਦੀ ਚੋਰੀਆਂ ਇਹਨੇ ਮੋਟਰਸਾਈਕਲ ਦੀਆਂ ਮੰਨੀਆਂ ਹੈਗੀਆਂ ਨੇ। ਬਾਕੀ ਹੁਣ ਜਦੋਂ ਆਪਾਂ ਪੁੱਛਗਿੱਛ ਕਰਾਂਗੇ ਫਿਰ ਉਹ ਸਾਡਾ ਰਿਕਾਰਡ ਜਿਹੜਾ ਹੈਗਾ ਉਹਨੂੰ ਆਪਾਂ ਚੈੱਕ ਕਰਕੇ ਔਰ ਉਸ ਹਿਸਾਬ ਨਾਲ ਫਿਰ ਉਹਦਾ ਮਿਲਾਨ ਕਰਾ ਕਰਕੇ ਜੋ ਵੀ ਗੱਲਾਂ ਸਾਹਮਣੇ ਆਉਂਦੀਆਂ ਨੇ ਫਿਰ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਟਾਰਗੇਟ ਹੁੰਦਾ ਹੈਗਾ, ਦੇਖੋ ਜੀ, ਸਾਹਮਣੇ ਜੁਐਲਰੀ ਰੱਖੀ ਹੋਈ ਹੈ ਔਰ ਇਹ ਮੌਕੇ ਦੀ ਭਾਲ ਕਰਦੇ ਹੈਗੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇੱਥੇ 24 ਘੰਟੇ ਪੁਜਾਰੀ ਰਹਿੰਦਾ ਉੱਦਾਂ, ਬਟ ਉਸ ਟਾਈਮ ਤੇ ਕੁਝ ਸਮੇਂ ਵਾਸਤੇ ਕੁਝ ਕਾਰਨਾਂ ਕਰਕੇ he was not there, ਤਾਂ ਉਹਦੇ ਕਰਕੇ ਇਹਨਾਂ ਨੇ ਇੱਥੇ ਚੋਰੀ ਕੀਤੀ ਹੈਗੀ।
ਸੋਨੂ ਤੇ ਪਰਚੇ ਹੈਗੇ ਨੇ ਪਹਿਲਾਂ, ਚਾਰ ਮੁਕੱਦਮੇ ਹੈਗੇ ਨੇ, 379 ਦੇ ਹੈਗੇ ਨੇ, 411 ਦੇ ਹੈਗੇ ਨੇ, ਆਰਮਸ ਐਕਟ ਦੇ ਹੈਗੇ। ਬਾਕੀ ਦੋਹਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਬੈਕਗ੍ਰਾਉਂਡ ਉਹ ਕਲੀਨ ਹੈਗਾ ਹੈ। ਬਾਕੀ ਫਰਦਰ ਆਪਾਂ ਹੋਰ ਕਰ ਰਹੇ ਹੈਗੇ ਆ ਵੈਰੀਫਾਈ ਕਿ ਕਿਤੇ ਹੋਰ ਕਿਸੇ ਸਟੇਟ ਵਿੱਚ, ਕਿਉਂਕਿ ਨਾਲ ਹੀ ਬਿਲਕੁਲ ਜਿਹੜਾ ਹੈਗਾ ਹਿਮਾਚਲ ਦਾ ਏਰੀਆ ਵੀ ਲੱਗ ਜਾਂਦਾ ਹੈਗਾ, ਉੱਥੋਂ ਵੀ ਆਪਾਂ ਕਲੀਅਰ ਕਰਾਂਗੇ ਕਿ ਇਹਨਾਂ ਤੇ ਹੋਰ ਕੋਈ ਪਰਚਾ ਤੇ ਨਹੀਂ ਹੈਗਾ। ਹੁੰਦਾ ਉਹ ਜੇਲ੍ਹ ਜਾ ਕੇ ਹੀ ਆਉਂਦਾ ਹੈਗਾ। ਜਿਹੜਾ ਸੋਨੂ ਹੈਗਾ, ਇਹ ਕਾਫੀ ਵਾਰੀ ਗ੍ਰਿਫਤਾਰ ਹੋ ਚੁੱਕਿਆ ਹੈਗਾ ਔਰ ਕਈ ਮੁਕੱਦਮਿਆਂ 'ਚ ਬਰੀ ਹੋ ਗਿਆ, ਕੁਝ ਸਜ਼ਾ ਵੀ ਹੋਇਆ ਹੈਗਾ। ਬਾਕੀ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ, ਬਾਕੀ ਸਾਰਾ ਕੁਝ ਫਰਦਰ ਇਨਵੈਸਟੀਗੇਸ਼ਨ ਵਿੱਚ ਸਾਹਮਣੇ ਆਊਗਾ। ਸਾਰਾ ਰਿਕਾਰਡ ਜਿਹੜਾ ਲੈ ਕਰਕੇ ਵੈਰੀਫਾਈ ਕਰਕੇ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਥੇ 2012 ਵਿੱਚ ਵੀ ਸਟੋਲਨ ਪ੍ਰਾਪਰਟੀ ਖਰੀਦਣ ਦਾ ਪਰਚਾ ਸੀਗਾ ਔਰ ਹੁਣ ਵੀ ਇਹਨੇ ਜਿਹੜਾ ਹੈਗਾ ਚੋਰੀ ਦਾ ਸਮਾਨ ਖਰੀਦਿਆ ਹੈਗਾ, ਤਾਂ ਮੋਸਟ ਪ੍ਰੋਬੇਬਲੀ ਇਹ ਹੈਬਿਚੁਅਲ ਹੈਗਾ ਇਹ ਵੀ, ਔਰ ਇਹਨੂੰ ਵੀ ਆਪਾਂ ਹੁਣ ਫਰਦਰ ਇੰਟਰੋਗੇਟ ਕਰਕੇ ਕਿ ਇਹਨੇ ਕਿਸੇ ਹੋਰ ਵੀ ਗੈਂਗ ਦੇ ਕੋਲੋਂ ਕੋਈ ਸਮਾਨ ਸਮੂਨ ਤੇ ਨਹੀਂ ਖਰੀਦਿਆ ਹੈਗਾ, ਉਹ ਵੀ ਆਪਾਂ ਚੈੱਕ ਕਰਾਂਗੇ। ਇਹਦਾ ਹੀ ਰਹਿਣ ਵਾਲਾ ਹੈਗਾ।
ਠੀਕ ਹੈ।
ਦੇਖੋ ਜੀ, ਮੈਂ ਪੂਰਾ ਸ਼ੁਰੂ ਤੋਂ ਤੁਹਾਨੂੰ ਇੱਕ ਵਾਰੀ ਦੁਬਾਰਾ ਬਰੀਫ ਕਰ ਦੇਣਾ ਹੈਗਾ। 23 ਤਰੀਕ ਦੀ ਸ਼ਾਮ ਨੂੰ ਇੱਕ ਵਾਰਦਾਤ ਜਿਹੜੀ ਹੈਗੀ ਹੈ, ਸਾਡੇ ਨੰਗਲ ਏਰੀਆ ਵਿੱਚ ਜਿਹੜਾ ਇੱਕ ਮੰਦਿਰ ਹੈਗਾ, ਜ਼ੁਲਫਾ ਮਾਤਾ ਮੰਦਿਰ ਹੈਗਾ, ਪਿੰਡ ਜਿਹੜਾ ਹੈਗਾ ਹੰਬੇਵਾਲ, ਉੱਥੇ ਉਹਦੇ ਵਿੱਚ ਇੱਕ ਇਨਸੀਡੈਂਟ ਸਾਹਮਣੇ ਆਉਂਦਾ ਹੈਗਾ। ਲਗਾਤਾਰ ਸਾਡੀ ਟੀਮਸ ਜਿਹੜੀਆਂ ਹੈਗੀਆਂ ਨੇ, ਉਹ ਪਹਿਲਾਂ ਵੀ ਬਰੀਫ ਕਰਦੀਆਂ ਰਹੀਆਂ ਨੇ ਜਿਹੜੇ ਵੀ ਆਪਣੇ ਰਿਲੀਜੀਅਸ ਇੰਸਟੀਟਿਊਸ਼ਨਸ ਹੈਗੇ ਨੇ ਕਿ ਆਪਾਂ ਉੱਥੇ ਸਾਂਭ ਸੰਭਾਲ ਜਿਹੜੀ ਹੈਗੀ ਕਰੀਏ, ਔਰ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਨੇ ਪੁਜਾਰੀ ਵੀ ਰੱਖੇ ਹੋਏ ਨੇ, ਬਟ ਕੁਝ ਸਮੇਂ ਵਾਸਤੇ ਉਹ ਪੁਜਾਰੀ ਜਿਹੜਾ ਹੈਗਾ ਥੋੜਾ ਜਿਹਾ ਪਾਸੇ ਗਿਆ। ਉਹਨੇ ਇੱਕ ਵਿੱਚ ਹੀ ਜਿਹੜਾ ਹੈਗਾ ਇਹ ਤਿੰਨ ਬੰਦਿਆਂ ਨੇ ਮਿਲ ਕਰਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਜਿਹੜੀ ਮੇਨ ਮੂਰਤੀ ਹੈਗੀ ਹੈ, ਉੱਥੋਂ ਇਹਨਾਂ ਨੇ ਜਿਹੜੇ ਕੰਨ ਦੇ ਝੁਮਕੇ ਹੁੰਦੇ ਨੇ, ਨੱਥ ਹੁੰਦੀ ਹੈਗੀ, ਉਹ ਉਤਾਰ ਲਏ ਔਰ ਚੋਰੀ ਕਰਕੇ ਭੱਜ ਗਏ ਉੱਥੋਂ। ਉਸ ਤੋਂ ਬਾਅਦ ਸਾਡੀ ਟੀਮ ਨੇ ਟੈਕਨੀਕਲੀ ਜਿਹੜਾ ਹੈਗਾ ਵਰਕ ਕਰਦਿਆਂ ਹੋਇਆਂ ਨਾਲ ਦੇ ਨਾਲ ਜਿਹੜੇ ਪੁਰਾਣੇ ਉੱਥੋਂ ਦੇ ਵਸਨੀਕ, ਜਿਹੜੇ ਚੋਰੀ ਕਰਨ ਵਾਲੇ ਬੰਦੇ ਹੈਗੇ ਨੇ, ਉਹਨਾਂ ਦਾ ਪੁਰਾਣਾ ਰਿਕਾਰਡ ਵੀ ਖੰਗਾਲਿਆ ਔਰ ਸੀਸੀਟੀਵੀ ਤੋਂ ਸਾਨੂੰ ਕਾਫੀ ਜਿਹੜੀ ਹੈਗੀ ਹੈ ਚੰਗੀ ਇੱਕ ਲੀਡ ਮਿਲੀ। ਔਰ ਉਸ ਤੋਂ ਬਾਅਦ ਸਾਡੀ ਹਿਊਮਨ ਇੰਟੈਲੀਜੈਂਸ ਦੇ ਥਰੂ ਆਪਾਂ ਜਿਹੜਾ ਮੇਨ ਦੋਸ਼ੀ ਹੈਗਾ ਸਿਮਰਨਪਾਲ ਸਿੰਘ ਉਰਫ ਬਾਨਾ, ਇਹ ਰਹਿਣ ਵਾਲਾ ਹੈਗਾ ਹੁਸ਼ਿਆਰਪੁਰ ਦਾ, ਬਟ ਇਸ ਵੇਲੇ ਜਿਹੜਾ ਹੈਗਾ ਨੰਗਲ ਥਾਣੇ ਦੇ ਏਰੀਏ ਵਿੱਚ ਹੀ ਰਹਿੰਦਾ ਹੈਗਾ। ਉਹਨੂੰ ਰਾਉਂਡ ਅਪ ਕੀਤਾ ਗਿਆ ਕੱਲ ਸ਼ਾਮ ਨੂੰ ਔਰ ਉਸ ਤੋਂ ਸਾਨੂੰ ਕਲੀਅਰ ਹੋਇਆ ਕਿ ਹਾਂ, ਇਹ ਵਾਰਦਾਤ ਜਿਹੜੀ ਹੈਗੀ ਹੈ, ਇਹ ਤਿੰਨ ਬੰਦਿਆਂ ਦੀ ਟੀਮ ਨੇ ਕੀਤੀ ਹੈਗੀ ਹੈ, ਜਿਹਦੇ ਵਿੱਚ ਗੁਰਦੀਪ ਸਿੰਘ ਉਰਫ ਸੋਨੂ ਹੈ, ਜਿਹਦਾ ਪੁਰਾਣਾ ਪਿਛੋਕੜ ਵੀ ਜਿਹੜਾ ਹੈਗਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ, ਪਹਿਲਾਂ ਵੀ ਚੋਰੀਆਂ ਦੇ ਪਰਚੇ ਵਿੱਚ ਔਰ ਆਰਮਸ ਐਕਟ ਦੇ ਪਰਚੇ ਵਿੱਚ ਇਨਵੋਲਵਡ ਹੈਗਾ। ਔਰ ਦੂਜਾ ਜਿਹੜਾ ਹੈਗਾ ਇਹਦੇ ਨਾਲ ਹੈਗਾ ਜਸਵਿੰਦਰ ਸਿੰਘ ਉਰਫ ਜੱਸੀ, ਉਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਇਹ ਇਹਨਾਂ ਨੇ ਚੋਰੀ ਕੀਤੀ ਆਪਸ ਵਿੱਚ ਸਾਜ਼ਬਾਜ਼ ਹੋ ਕਰਕੇ ਔਰ ਉਸ ਤੋਂ ਬਾਅਦ ਨੰਗਲ ਏਰੀਏ ਦੇ ਹੀ ਰਹਿਣ ਵਾਲੇ ਇੱਕ ਸੁਨਿਆਰੇ ਰਣਵੀਰ ਸਿੰਘ ਉਰਫ ਬੰਟੀ ਜਿਹੜਾ ਹੈਗਾ, ਉਹਨੂੰ ਇਹਨਾਂ ਨੇ ਜਿਹੜਾ ਹੈਗਾ ਸਮਾਨ ਵੇਚਿਆ 20,000 ਰੁਪਏ ਵਿੱਚ। ਜਿਹੜਾ ਇਹ ਸੁਨਿਆਰਾ ਹੈਗਾ, ਉਹ ਵੀ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ ਔਰ ਉਸ ਤੋਂ ਇਲਾਵਾ ਜਿਹੜਾ ਸਿਮਰਨਪਾਲ ਉਰਫ ਬਾਨਾ ਜਿਹੜਾ ਮੇਨ ਦੋਸ਼ੀ ਸੀਗਾ, ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਬਾਕੀ ਜਿਹੜੇ ਦੋ ਦੋਸ਼ੀ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰੀ ਕਰਨ ਵਾਸਤੇ ਸਾਡੀ ਰੇਡਸ ਚੱਲ ਰਹੀਆਂ ਹੈਗੀਆਂ ਨੇ ਔਰ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ।